ਸਪੋਰਟਸ ਕਲਚਰ ਜਿਹੜਾ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ, ਉਹ ਜ਼ਿੰਮੇਵਾਰੀ ਨਿਭਾ ਵੀ ਰਹੇ ਹਾਂ। ਬਾਕੀ ਜਿਹੜੇ ਬੋਲਣ ਵਾਲੇ ਨੇ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹਨਾਂ ਨੂੰ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦਿਓ ਉਹਨਾਂ ਨੂੰ, ਉਹਦਾ ਕੀ ਹੈ। ਸੋ ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਦਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕਿੰਨੇ, ਇੱਧਰਲੇ ਪਾਸੇ ਕਿੰਨੇ ਕਿੰਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ। ਰੀਬਨ ਦਾ ਟਾਰਗੇਟ ਰੱਖੋ, ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ, ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ। ਲੋਕ ਲੋਕ ਕਹਿਣਗੇ ਜੀ ਹਾਂ ਸਾਨੂੰ ਕੀ ਚਾਹੀਦਾ ਜੀ, ਬਿਜਲੀ ਦੇ ਬਿੱਲ ਨਹੀਂ ਆਏ, ਸਾਡੀ ਕਬੀਲਦਾਰੀ ਸੁਧਰ ਗਈ ਜੀ। ਇੱਕ ਮੈਨੂੰ ਦੋਧੀ ਮਿਲਿਆ, ਕਹਿੰਦੇ ਜੀ ਮੈਸੇ ਤਾਂ ਮੈਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ, ਕੋਈ ਤਿੰਨ ਮਹੀਨਿਆਂ ਬਾਅਦ, ਕੋਈ ਚਾਰ ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਅਚਾਨਕ ਕਹਿੰਦਾ ਮੈਨੂੰ ਨਾ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ, ਨਾ ਹੀ ਮੇਰੇ ਕੋਲ ਕੋਈ ਮੈਂ ਲੀਟਰ ਵੀ ਮੇਰੇ ਕੋਲ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ, ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਿਉਂ ਦੇਣ ਲੱਗ ਗਏ? ਉਹ ਕਹਿੰਦਾ ਕਹਿੰਦੇ ਜੀ ਸਾਡੇ ਬਿਜਲੀ ਦੇ ਬਿੱਲ ਆਉਣੋਂ ਹਟ ਗਏ, ਤਿੰਨ ਚਾਰ ਹਜ਼ਾਰ ਬਿੱਲ ਆਉਂਦਾ ਸੀ, ਫਿਰ ਤੇਰੇ ਨਾਲ ਬਾਅਦ 'ਚ ਹਿਸਾਬ ਕਰਦੇ ਸੀ, ਅਸੀਂ ਹੁਣ ਹਰੇਕ ਮਹੀਨੇ ਤੇਰਾ ਹਿਸਾਬ ਕਰ ਲਿਆ ਕਰਾਂਗੇ। ਕਿੱਥੋਂ ਜਾ ਕੇ ਕਿੱਥੇ ਤੱਕ ਕਬੀਲਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀ ਕੁ ਚੀਜ਼ ਨਾਲ। ਤੇ ਨਾਲੇ ਬਿਜਲੀ ਬੋਰਡ ਨੂੰ ਨਹੀਂ ਘਾਟਾ ਪੈਣ ਦਿੰਦੇ ਅਸੀਂ, ਬਿਜਲੀ ਬੋਰਡ ਵੀ ਫਾਇਦੇ 'ਚ ਹੈ। ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਉਹ ਕਦੇ ਸੁਣਿਆ ਸਰਕਾਰ ਆਉਂਦੀ ਹੈ, ਆਉਣ ਸਾਰ ਸਰਕਾਰੀ ਜਿਹੜੇ ਅਦਾਰੇ ਹੁੰਦੇ ਨੇ ਉਹਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਤੇ ਇੱਥੇ ਉਲਟੀ ਹੈ ਗੰਗਾ ਬਿਠਾਈ ਜਿਹੜੀ ਆਪਣੇ ਪੰਜਾਬ 'ਚ। ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਉਹਦਾ ਕਰਜ਼ਾ ਨਹੀਂ ਦੇਣਾ, ਕੋਈ ਉਹ ਤੇ ਕਹੀ ਜਾਂਦੇ ਨਾ, ਕੋਈ ਕੋਈ ਕਹੀ ਜਾਂਦਾ ਛੇ ਹਜ਼ਾਰ ਦਾ ਛੇ ਹਜ਼ਾਰ ਕਰੋੜ ਕਰਜ਼ਾ ਸੀ, ਉਹ ਕਿੱਥੋਂ ਦੇਵਾਂ, ਪਤਾ ਹੀ ਨਹੀਂ ਜੀ, ਉਹੀ ਕਹਿ ਦਿੰਦੇ ਆ, ਉਹੀ ਚੱਕ ਦਿੰਦੇ ਆ। ਜੋ ਮਤਲਬ ਜੇ ਥਰਮਲ ਪਲਾਂਟ ਖਰੀਦ ਲਿਆ ਹਜ਼ਾਰ ਕਰੋੜ 'ਚ, ਇੱਕ ਹਜ਼ਾਰ ਅੱਸੀ ਕਰੋੜ 'ਚ, ਦੇਸ਼ ਦਾ ਸਭ ਤੋਂ ਸਸਤਾ ਸੌਦਾ ਜੀ ਇਹ। ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਇਹ ਕੋਈ ਐਂ ਕੋਈ ਮੁਕਤਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ, ਸੰਗਲ ਫੜਾਤਾ ਚਲੋ ਆਜੋ। ਉਹਦੀਆਂ ਫਾਰਮੈਲਿਟੀਆਂ ਨੇ। ਇੱਕ ਹਜ਼ਾਰ ਅੱਸੀ ਕਰੋੜ ਹੀ ਦੇਣਾ ਹੈ ਪੰਜ ਸੌ ਚਾਲੀ ਮੈਗਾਵਾਟ ਦਾ। ਕਈ ਲੱਗੇ ਹੋਏ ਨੇ ਇਹ ਤਾਂ ਜੀ ਇਹ ਤਾਂ ਛੇ ਹਜ਼ਾਰ ਕਰੋੜ ਕਰਜ਼ਾ ਸੀ, ਉਹ ਵੀ ਸਾਨੂੰ ਦੇਣਾ ਪਊ। ਔਰ ਲੱਗੇ ਵੀ ਕੌਣ ਹੋਏ ਨੇ? ਜਿਨ੍ਹਾਂ ਨੂੰ ਬਿਜਲੀ ਮੰਤਰਾਲਾ ਮਿਲਦਾ ਸੀ ਪਰ ਲਿਆ ਨਹੀਂ, ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮੰਤਰਾਲਾ, ਹੁਣ ਮੈਨੂੰ ਗਾਲਾਂ ਕੱਢਣ ਨਾਲੋਂ। ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰ ਨਹੀਂ ਦੇਣਾ। ਸੋ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਕੋਲਾ ਆਪਣੇ ਕੋਲੇ ਝਾਰਖੰਡ ਵਾਲੀ ਕੋਲੇ ਵਾਲੀ ਖਾਨ ਚਲਾਈ ਹੋਈ ਹੈ, ਕੋਲਾ ਆਮ ਹੈ ਜੀ, ਡੂਢ ਰੁਪਇਆ ਬਿਜਲੀ ਹੋਰ ਸਸਤੀ ਹੋ ਜਾਊਗੀ, ਚਾਬੀਆਂ ਮਿਲ ਗਈਆਂ ਉਹਦੀਆਂ, ਉਹਨੂੰ ਵੀ ਉਹਨੂੰ ਵੀ ਚੱਲਦਾ ਉਹ ਕਿਹੜਾ ਖੜਾ, ਚਲਾ ਲਾਂਗੇ, ਹੋਰ ਸਸਤੀ ਹੋ ਜਾਊਗੀ, ਆਪਾਂ ਹੋਰ ਵੇਚਣ ਲੱਗ ਜਾਂਗੇ ਬਿਜਲੀ ਦੂਜੇ ਸੂਬਿਆਂ ਨੂੰ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ, ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ। ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਚੱਪ ਚੱਪ ਦੇ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ 'ਚ ਤੁਸੀਂ ਟੈਕਸ ਅੱਜ ਵੀ ਟੈਕਸ ਦੇ ਕੇ ਆਏ ਹੋ, ਤੇਲ ਤਾਂ ਪਾਇਆ ਹੋਊਗਾ, ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਉਂਗੇ, ਬੱਲਬ ਚਲਾਉਂਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ 'ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਸਮਝੋ ਕਿ ਅਸੀਂ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਪਹਿਲਾਂ ਕਿਉਂ ਨਹੀਂ ਮਿਲਦਾ ਸੀ? ਪਹਿਲਾਂ ਲੀਕੇਜ ਸੀ, ਤੁਸੀਂ ਤਾਂ ਦਿੰਦੇ ਸੀ ਟੈਕਸ, ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ, ਰਸਤੇ 'ਚ ਰੁਕ ਜਾਂਦਾ ਸੀ ਪੈਸਾ। ਅਸੀਂ ਲੀਕੇਜ ਬੰਦ ਕਰਤੀ। ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਗੱਲ ਸਿਖਾਈ ਹੈ ਕਿ ਇਮਾਨਦਾਰੀ ਨਾਲ ਕੰਮ ਕਰਨਾ, ਬਸ ਇਮਾਨਦਾਰੀ ਸਭ ਤੇ ਭਾਰੀ। ਤੁਸੀਂ ਇਮਾਨਦਾਰੀ ਨਾਲ ਕੰਮ ਕਰੀ ਚੱਲੋ, ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੜਨਾ ਹੁੰਦਾ ਹੈ।
ਆ ਮੈਨੂੰ ਐ ਨਹੀਂ ਕਹਿੰਦਾ, ਉਹ ਮੈਨੂੰ ਉਹ ਕਹਿੰਦਾ, ਐ ਨਹੀਂ ਕਹਿੰਦਾ, ਉਹ ਕਹਿੰਦਾ। ਕੋਈ ਪੰਜਾਬ ਦੇ ਮੁੱਦੇ ਨੇ ਇਹ? ਪੰਜਾਬ ਦੇ ਮੁੱਦੇ ਨੇ ਰੋਜ਼ਗਾਰ, ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦ ਧੰਦਾ ਬਣਾਉਣਾ, ਪੰਜਾਬ ਦੇ ਮੁੱਦੇ ਨੇ ਇੰਡਸਟਰੀ ਲੈ ਕੇ ਆਉਣੀ ਤਾਂ ਕਿ ਰੈਵਨਿਊ ਆਵੇ, ਪੰਜਾਬ ਦੇ ਮੁੱਦੇ ਨੇ ਧਰਤੀ ਵਾਲੇ ਪਾਣੀ ਨੂੰ ਬਚਾਉਣਾ, ਪੰਜਾਬ ਦੇ ਮੁੱਦੇ ਨੇ ਜਿਹੜੀਆਂ ਵੀਹ ਵੀਹ ਸਾਲ, ਪੱਚੀ ਪੱਚੀ, ਤੀਹ ਤੀਹ ਸਾਲ ਤੋਂ ਕੱਸੀਆਂ ਬੰਦ ਪਈਆਂ ਨੇ ਖੇਤਾਂ ਵਾਲੀਆਂ, ਉੱਥੇ ਪਾਈਪਾਂ ਪਾ ਕੇ ਦੁਬਾਰੇ ਨਹਿਰਾਂ ਦਾ ਪਾਣੀ ਉੱਤੇ ਪਹੁੰਚਾਉਣਾ। ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਬੇ 'ਚ, ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ। ਇਹ ਪੰਜਾਬ ਦੇ ਮੁੱਦੇ ਥੋੜ੍ਹੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ, ਉਹਨੇ ਇਹਦੀ ਫੋਟੋ ਕਿਉਂ ਲਾ ਲਈ, ਉਹਨੇ ਉਹਦੀ ਫੋਟੋ ਕਿਉਂ ਲਾ ਲਈ, ਗੱਲ ਹੈ ਕੋਈ? ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ, ਤੁਸੀਂ ਵੀ ਨਾ ਦਿਆ ਕਰੋ ਧਿਆਨ। ਹਰੇਕ ਹਰੇਕ ਕਹੀ ਜਾਂਦਾ ਮੈਂ ਪੰਜਾਬ ਬਚਾਉਣਾ, ਮੈਂ ਪੰਜਾਬ ਬਚਾਉਣਾ, ਇਹ ਨਹੀਂ ਦੱਸਦਾ ਕੋਈ ਲੁੱਟਿਆ ਕੀ ਨਹੀਂ ਸੀ। ਬਚਾਉਣ ਵਾਲੇ ਬੜੇ ਨੇ ਜੀ, ਲੁੱਟਿਆ ਕੀ ਨਹੀਂ ਸੀ ਇਹ ਤਾਂ ਦੱਸ ਦੋ। ਤੁਹਾਡਾ ਤਾਂ ਰਾਜ ਰਿਹਾ, ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ। ਸਾਨੂੰ ਤਾਂ ਮਹੀਨੇ ਹੀ ਵੀਹ ਹੋਏ ਨੇ, ਵੀਹ ਮਹੀਨਿਆਂ 'ਚ ਤੁਸੀਂ ਐਂ ਕਰੋ, ਇੱਕ ਸਿੰਗਲ ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ, ਜੇ ਤੁਹਾਡਾ ਇਲਜ਼ਾਮ ਲੱਗ ਜੇ ਭਗਵੰਤ ਮਾਨ ਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ। ਮੈਂ ਤਾਂ ਕਿਹਾ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ। ਉਹ ਫਿਲਮਾਂ ਚੋਂ, ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ, ਇੱਥੋਂ ਥੋੜ੍ਹੀ ਕਮਾਉਣੇ ਸੀ ਫਿਰ। ਇੱਥੇ ਤਾਂ ਸਿਰਫ ਇਹੀ ਹੈ, ਜਦੋਂ ਮੇਰੇ ਕੋਲ ਫਾਈਲ ਆਉਂਦੀ ਹੈ ਮੈਂ ਅਫਸਰ ਨੂੰ ਪੁੱਛਦਾ ਇਹਦੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਇਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੁੰਦਾ। ਨਵੀਂ ਪੁਲਿਸ ਬਣਾਉਣੀ ਹੈ ਹੁਣ, ਤਿਆਰ ਹੈ ਬਸ, ਉਹਦਾ ਨਾਮ ਹੈ ਐਸ ਐਸ ਐਫ, ਸੜਕ ਸੁਰੱਖਿਆ ਫੋਰਸ। ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ ਟੋਇਟਾ ਹੀਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ, ਸਿਰਫ ਸੜਕਾਂ ਤੇ ਰਹਿਣਗੀਆਂ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਲਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ 'ਚ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ। ਤੁਸੀਂ ਦੇਖਿਓ, ਇਹ ਗੱਲਾਂ ਅਸੀਂ ਕੋਈ ਗਰੰਟੀਆਂ 'ਚ ਨਹੀਂ ਲਿਖੀਆਂ ਮੈਨੀਫੈਸਟੋਆਂ 'ਚ, ਪਰ ਮੈਨੂੰ ਪਤਾ ਜਦੋਂ ਮੈਂ ਐਮਪੀ ਸੀ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, ਉਦੋਂ ਚੌਦਾਂ ਸੀ, ਹੁਣ ਵੱਧ ਗਿਆ। ਪੰਜਾਬ 'ਚ ਇੱਕ ਦਿਨ 'ਚ ਘੱਟੋ ਘੱਟ ਸਤਾਰਾਂ ਤੋਂ ਅਠਾਰਾਂ ਬੰਦੇ ਔਨ the spot accident 'ਚ ਮਰਦੇ ਨੇ ਇੱਕ ਦਿਨ 'ਚ। ਜਿਹਨੂੰ ਮਹੀਨੇ 'ਚ ਕਰ ਲਈਏ ਪੰਜ ਸੌ ਚਾਲੀ, ਜੇ ਬਾਰਾਂ ਨਾਲ ਗੁਣਾ ਕਰ ਲਈਏ ਸਾਲ 'ਚ, ਯਾਨੀ ਕਿ ਸੱਤ ਹਜ਼ਾਰ ਦੇ ਨੇੜੇ ਤੇੜੇ ਬੰਦਾ ਔਨ the spot ਇੱਕ ਸਾਲ 'ਚ ਸੜਕ ਤੇ ਮਰ ਜਾਂਦਾ। ਕਾਰਨ ਖੜੇ ਹੋਏ ਟਰੱਕ 'ਚ ਵੱਜੀ ਜੀ ਗੱਡੀ, ਓਵਰ ਸਪੀਡ ਸੀ ਜੀ, ਪਤਾ ਨਹੀਂ ਲੱਗਿਆ। ਜੇ ਉੱਥੇ ਪੁਲਿਸ ਹੋਊਗੀ, ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ, ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ, ਨਾਲੇ ਉਹ ਆ ਜਿਹੜੇ ਕੋਈ ਗੰਨੇ ਵਾਲੀ ਟਰਾਲੀ, ਕੋਈ ਤੂੜੀ ਵਾਲਾ ਟਰੱਕ ਖੜ ਗਿਆ, ਪਲਟ ਗਿਆ, ਉਹ ਕਲੀਅਰ ਕਰ ਦੇਣਗੇ। ਮੈਨੂੰ ਉਮੀਦ ਹੈ ਕਿ ਇਹ ਤੋਂ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ ਪੰਜਾਹ ਪਰਸੈਂਟ ਤੇ ਵੀ ਜਾਈਏ, ਪੈਂਤੀ ਸੌ ਬੰਦੇ ਦੀ ਜਾਨ ਬਚਾ ਦਈਏ, ਇਹ ਤੋਂ ਵੱਡਾ ਪੁੰਨ ਹੋਊਗਾ ਕੋਈ? ਇਹ ਕਰਾਂਗੇ ਸ਼ੁਰੂ ਆਪਾਂ। ਕੰਮ ਤਾਂ ਆਹ ਨੇ ਜੀ ਕਰਨ ਵਾਲੇ, ਇਹ ਰੈਲੀਆਂ ਕਰੀ ਜਾਂਦੇ ਆ। ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ, ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ, ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ, ਤੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ। ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ, ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀਆ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਂ ਤਾਂ ਮੈਨੂੰ ਪੁੱਛਣ ਦੇ ਪੱਤਰਕਾਰ ਤੁਸੀਂ ਕਿਹੜੇ ਕੋਟੇ ਚੋਂ? ਮੈਂ ਸਾਢੇ ਤਿੰਨ ਕਰੋੜ ਲੋਕਾਂ ਵਾਲੇ ਕੋਟੇ ਚੋਂ ਆ। ਮੈਂ ਤਾਂ ਮੈਂ ਤਾਂ ਪਬਲਿਕ ਚੋਂ ਆਇਆ ਹੋਇਆ, ਉਦਾਂ ਦਾ ਹੀ ਆ, ਇੱਦਾਂ ਹੀ ਰਵਾਂਗੇ।
ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾਇਆ ਤੇ ਆਮ ਲੋਕਾਂ ਦੇ ਨਾਲ ਹੀ ਰਵਾਂਗੇ। ਇੱਕ ਕਰੋੜ ਰੁਪਇਆ ਗੋਲਡ ਮੈਡਲ ਦਾ, ਪਚੱਤਰ ਲੱਖ ਰੁਪਇਆ ਸਿਲਵਰ ਦਾ, ਪੰਜਾਹ ਲੱਖ ਰੁਪਇਆ ਬ੍ਰੌਂਜ਼ ਦਾ, ਤੁਹਾਡਾ ਪੈਸਾ। ਪਹਿਲੇ ਇਹ ਤੋਂ ਪਹਿਲਾਂ ਮੈਨੂੰ ਪਲੇਅਰ ਮਿਲਦੇ ਰਹਿੰਦੇ ਆ, ਉਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਟੂਰਨਾਮੈਂਟ ਖਤਮ ਹੋਇਆ, ਉਹ ਦਸ ਦਿਨਾਂ 'ਚ ਕਹਿੰਦੇ ਸਾਨੂੰ ਬੁਲਾ ਲੈਂਦੇ ਹੋ ਵੀ ਆ ਜਾਓ ਪੈਸੇ ਲੈ ਜਾਓ। ਕਹਿੰਦੇ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਸੀ ਇਹ ਕਿਹੜੇ ਟੂਰਨਾਮੈਂਟ ਤੇ ਦਿੰਦੇ ਨੇ, ਹੁਣ ਅਸੀਂ ਵੀ ਭੁੱਲ ਜਾਂਦੇ ਸੀਗੇ ਕਿਉਂਕਿ ਨੇੜੇ ਜਾ ਕੇ ਦਿੰਦੇ ਆ ਨਾ ਵੋਟਾਂ ਵੇਲੇ, ਵੀ ਹੁਣ ਯਾਦ ਰੱਖ ਲੈਣਗੇ ਲੋਕ ਨਾ। ਸੋ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਇਸ ਸਾਡੇ ਗੁਰੂ, ਸਾਡੇ ਸ਼ਹੀਦ, ਸਾਡੇ ਬਾਈ ਬਾਈ ਤੇਈ ਤੇਈ ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਉਹ ਸਾਡੇ ਰੋਲ ਮਾਡਲ ਨੇ, ਉਹ ਸਾਡੇ ਕੋਚ ਨੇ, ਉੱਥੋਂ ਸਿੱਖਿਆ ਲਈ ਹੋਈ ਆਪਾਂ। ਮੈਂ ਅਕਸਰ ਗੱਲ ਸੁਣਾਉਣਾ ਹੁੰਦਾ, ਕਿਸੇ ਨੇ ਸੁਣੀ ਵੀ ਹੋਊਗੀ ਜਾਂ ਨਹੀਂ ਵੀ ਸੁਣੀ, ਮੈਂ ਸੁਣਾ ਦੇਣਾ। ਉਸੈਨ ਬੋਲਟ ਦੀ ਗੱਲ ਹੈ। ਉਸੈਨ ਬੋਲਟ ਨੂੰ ਪੁੱਛਿਆ ਗਿਆ ਬੀਬੀਸੀ ਦੇ ਇੰਟਰਵਿਊ 'ਚ ਕਿ ਤੇਰਾ ਕੋਚ ਕੌਣ ਹੈ? ਕਦੇ ਦੇਖਿਆ ਤਾਂ ਹੈ ਨਹੀਂ ਗਰਾਊਂਡ 'ਚ। ਉਹ ਕਹਿੰਦਾ ਮੇਰੇ ਕੋਚ ਨੂੰ ਆਉਣ ਨਹੀਂ ਦਿੰਦੇ ਗਰਾਊਂਡ 'ਚ। ਉਹ ਕਹਿੰਦੇ ਇਹ ਕਿਹੜੀ ਗੱਲ ਹੋ ਗਈ, ਤੂੰ ਚੈਂਪੀਅਨ ਹੈ ਯਾਰ, ਤੇਰਾ ਕੋਚ ਕਿਉਂ ਨਹੀਂ ਆਉਂਦਾ ਗਰਾਊਂਡ 'ਚ? ਕਹਿੰਦੇ ਨਾ ਜੀ, ਮੇਰੇ ਕੋਚ ਨੂੰ ਪਤਾ ਨਹੀਂ ਕਿਉਂ ਨਹੀਂ ਆਉਣ ਦਿੰਦੇ। ਕਹਿੰਦੇ ਕੌਣ ਹੈ, ਨਾਂ ਤਾਂ ਦੱਸ, ਗੱਲ ਕਰਦੇ ਆਪਾਂ ਓਲੰਪਿਕ ਐਸੋਸੀਏਸ਼ਨ ਨਾਲ। ਕਹਿੰਦਾ ਦੱਸ ਦੇਣਾ ਜੀ, ਪਰ ਆਉਣ ਨਹੀਂ ਦਿੰਦੇ ਉਹਨੂੰ। ਕਹਿੰਦੇ ਜੇ ਤੁਹਾਨੂੰ ਦੱਸ ਵੀ ਤਾਂ ਵੀ ਉਹਨੇ ਆਉਣ ਨਹੀਂ ਦੇਣਾ। ਕਹਿੰਦੇ ਦੱਸ ਤਾਂ ਸਹੀ ਕੌਣ ਹੈ। ਉਹ ਕਹਿੰਦੇ ਜਮੈਕਾ ਦੇ ਪਿੰਡਾਂ 'ਚ ਜੰਮੇ ਪਲੇ ਆਂ, ਜੰਗਲ ਸੀ, ਰਾਤ ਨੂੰ ਖਾਣਾ ਖਾਣ ਵਾਸਤੇ ਸ਼ਿਕਾਰ ਕਰਨਾ ਪੈਂਦਾ ਸੀ, ਜੰਗਲ 'ਚ ਸ਼ਿਕਾਰ ਕਰਨ ਜਾਂਦੇ ਸੀ, ਚੀਤੇ ਮਗਰ ਪੈ ਜਾਂਦੇ ਸੀ। ਕਹਿੰਦੇ ਜਦੋਂ ਚੀਤਾ ਮਗਰ ਪੈ ਜਾਂਦਾ ਸੀ, ਬਸ ਕਹਿੰਦਾ ਅਸੀਂ ਸੋਚਦੇ ਸੀ ਵੀ ਜੇ ਇੱਕ ਵੀ ਥੋੜਾ ਜਿਹਾ ਪੈਰ ਤਿਲਕ ਗਿਆ ਸਮਝ ਲਓ ਚੀਤਾ ਆ ਗਿਆ। ਸੋ ਚੀਤੇ ਤੋਂ ਬਚਣ ਵਾਸਤੇ ਭੱਜਦੇ ਸੀਗੇ ਜੀ। ਮੇਰੇ ਕੋਚ ਦਾ ਨਾਂ ਚੀਤਾ ਹੈ ਜੀ। ਕਹਿੰਦਾ ਲਿਆਓ ਗਰਾਊਂਡ 'ਚ ਉਹਨੂੰ ਕਿਵੇਂ ਲਿਆਉਂਗੇ? ਜਿਨ੍ਹਾਂ ਦੇ ਕੋਚ ਚੀਤੇ ਹੋਣ ਉਹਨਾਂ ਨੂੰ ਕੋਈ ਹਰਾ ਦੂਗਾ ਜੀ? ਤੇ ਜਿਨ੍ਹਾਂ ਆਪਣੇ ਵਰਗੇ, ਜਿਨ੍ਹਾਂ ਦੇ ਕੋਚ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹੋਣ, ਕੁਰਬਾਨੀਆਂ ਦੇ ਪੁੰਜ, ਜਿਨ੍ਹਾਂ ਦੇ ਗੁਰੂ ਸਰਬੰਸ ਵਾਰਨ ਵਾਲੇ ਹੋਣ, ਜਿਨ੍ਹਾਂ ਦੇ ਗੁਰੂ ਘਰ ਘਰ ਜਾ ਕੇ ਪੈਦਲ ਤੁਰ ਕੇ ਲੱਖਾਂ ਕਿਲੋਮੀਟਰ ਸੱਚਾਈ ਦਾ ਹੋਕਾ ਦੇਣ ਵਾਲੇ ਹੋਣ, ਉਹਨੂੰ ਕੋਈ ਹਰਾ ਦੂਗਾ ਜੀ? ਕੋਈ ਨਹੀਂ ਹਰਾ ਸਕਦਾ। ਜਜ਼ਬਾ, ਜਨੂਨ, ਇਹ ਬਹੁਤ ਵੱਡੀ ਚੀਜ਼ ਹੈ। ਸੋ ਆਪਣੀ ਆਪ ਨੂੰ ਕਦੇ ਵੀ ਛੋਟਾ ਨਹੀਂ ਸਮਝਣਾ ਕਿ ਵੱਡੇ ਵੱਡੇ ਪਲੇਅਰ 'ਚ ਕਈ ਜਾ ਕੇ ਆਪਾਂ ਘਬਰਾ ਜਾਂਦੇ ਹਾਂ ਕਿ ਯਾਰ ਇਹ ਵੱਡੇ ਪਲੇਅਰ ਨੇ, ਸਾਸੀ ਸਾਡਾ ਇੱਥੇ ਕੀ ਵੱਟੀ ਦਾ। ਮੈਂ ਗੱਲ ਦੱਸ ਦਿੰਦਾ, ਇਹ ਸ਼ੇਅਰ ਯਾਦ ਰੱਖ ਲਿਓ। ਇੱਕ ਰੁਪਈਆ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ ਉਹ। ਸੋ ਹਰ ਇੱਕ ਰੁਪਈਏ ਦੀ ਵੀ ਵੈਲਿਊ ਹੈ। ਜਹਾਜ਼ ਹੁੰਦਾ ਬਹੁਤ ਵੱਡਾ, A three twenty Boeing Boeing ਵਾਲਿਆਂ ਦੇ ਨੇ ਸੱਤ ਚਾਰ ਸੱਤ ਸੱਤ ਅੱਸੀ, ਤਿੰਨ ਸਾਢੇ ਤਿੰਨ ਸੌ ਸਵਾਰੀਆਂ, ਉਹਨਾਂ ਦਾ ਸਮਾਨ, ਲੱਖ ਸਵਾ ਲੱਖ ਲੀਟਰ ਤੇਲ, ਆਪਦਾ ਭਾਰ ਲੈ ਕੇ ਉੱਡ ਜਾਂਦਾ, ਇੰਨਾ ਤਾਕਤਵਰ ਹੁੰਦਾ ਜੀ। ਪਰ ਜਦੋਂ ਉਹ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ, ਉਦੋਂ ਉਹਦੀ ਕੀਮਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ ਜੀ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਜਹਾਜ਼ ਨੂੰ ਇਹ ਐਂ ਕਰਕੇ ਸਿੱਧਾ ਕਰਦਾ ਰਨਵੇ ਵੱਲ ਨੂੰ। ਫਿਰ ਜਹਾਜ਼ ਨੂੰ ਕਹਿੰਦਾ ਵੀ okay thank you very much, ਹੁਣ ਤੇਰਾ ਕੰਮ ਖਤਮ, ਮੇਰਾ ਸ਼ੁਰੂ। ਉਹ ਟਰੈਕਟਰ ਪਰਾਂ ਹੋ ਜਾਂਦਾ, ਉਹ ਤੋਂ ਬਾਅਦ ਉੱਡ ਜਾਂਦਾ। ਅੱਗੇ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ, ਉਹ ਦਿੱਲੀਓਂ ਉੱਡ ਕੇ ਪੈਂਤੀ ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ ਫਿਰ ਦਿੱਲੀਓਂ ਉੱਡ ਕੇ ਚੌਦਾਂ ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ। ਇਹ ਉਹਦੇ ਇੰਜਣਾਂ ਤੇ ਡਿਪੈਂਡਡ ਹੈ। ਆ ਮੇਰੇ ਸਾਹਮਣੇ ਮੇਰਾ ਪੰਜਾਬ ਦਾ ਯੂਥ ਬੈਠਾ ਸਾਰਾ, ਮੈਨੂੰ ਕੋਈ ਸ਼ੱਕ ਨਹੀਂ ਕਿ ਤੁਸੀਂ ਜਹਾਜ਼ ਹੋ ਤੇ ਤਾਕਤਵਰ ਇੰਜਣ ਵਾਲੇ ਜਹਾਜ਼ ਹੋ, ਪਰ ਹੁਣ ਤੱਕ ਸਾਨੂੰ ਕੋਈ ਕੋਈ ਲੀਡਰ ਜਾਂ ਕੋਈ ਐਸੇ ਕੋਚ ਟਰੈਕਟਰ ਵਰਗੇ ਨਹੀਂ ਮਿਲੇ ਜਿਹੜੇ ਸਾਨੂੰ ਸਿੱਧਾ ਕਰ ਦੇਣ।
ਤੇ ਸਭ ਬਾਕੀ ਅਸੀਂ ਉੱਡ ਲਈਏ। ਸੋ ਹੁਣ ਤੁਹਾਨੂੰ ਅਸੀਂ ਕੋਚਿਸ ਵੀ ਤੇ ਸਰਕਾਰ ਵੱਲੋਂ ਵੀ ਅਸੀਂ ਇੱਕ ਟਰੈਕਟਰ ਬਣ ਕੇ ਤੁਹਾਨੂੰ ਸਿੱਧਾ ਕਰਕੇ ਰਨਵੇ ਵੱਲ ਕਰ ਦਾਂਗੇ ਅੱਗੇ। ਮੈਨੂੰ ਤੁਹਾਡੇ ਇੰਜਣਾਂ ਤੇ ਯਕੀਨ ਹੈ, ਪੱਕਾ ਯਕੀਨ ਹੈ ਕਿ ਤੁਸੀਂ ਚੌਦਾਂ ਪੰਦਰਾਂ ਘੰਟੇ ਦੀ ਫਲਾਈਟ ਆ ਕੇ ਵੈਨਕੂਵਰ, ਸਨ ਫਰਾਂਸਿਸਕੋ ਉਤਰਨ ਵਾਲੇ ਜਹਾਜ਼ ਹੋ, ਛੋਟੇ ਜਹਾਜ਼ ਨਹੀਂ ਹੈਗੇ ਤੁਸੀਂ, ਮੈਨੂੰ ਯਕੀਨ ਹੈ। ਔਰ ਤੁਹਾਡੇ ਕੋਚਿਸ ਜਿਹੜੇ ਨੇ, ਉਹਨਾਂ ਲਈ ਵੀ ਅਸੀਂ ਪਾਲਿਸੀ ਬਣਾਈ ਹੈ। ਜਿ- ਜਿੰਨੇ ਵੀ ਪਲੇਅਰ ਵਿਨਰ ਨੇ, ਉਹਨਾਂ ਦੇ ਕੋਚ ਨੂੰ, ਜਿੰਨੀ ਪਲੇਅਰ ਨੂੰ ਰਾਸ਼ੀ ਮਿਲੂਗੀ, ਉਹਦਾ ਚਾਲੀ ਪਰਸੈਂਟ ਤਾਂ ਕੋਚ ਨੂੰ ਵੀ ਦੇਵਾਂਗੇ ਤੇ ਪਲੇਅਰ ਤੋਂ ਲਿਖਾਵਾਂਗੇ, ਲਿਖ ਕੇ ਦੇਊਗਾ ਪਲੇਅਰ ਕਿ ਹਾਂਜੀ, ਮੈਨੂੰ ਇਹਨਾਂ ਨੇ ਕੋਚਿੰਗ ਦਿੱਤੀ ਹੈ। ਸੋ ਉਹਨਾਂ ਨੂੰ ਪਲੇਅਰਾਂ ਨੂੰ ਜਿੰਨੀ ਰਾਸ਼ੀ ਮਿਲ ਰਹੀ ਹੈ, ਉਹਦਾ ਚਾਲੀ ਪਰਸੈਂਟ ਉਹਦੇ ਕੋਚ ਨੂੰ ਵੀ ਦੇਵਾਂਗੇ ਤਾਂ ਕਿ ਉਹ ਹੋਰ ਅ, ਹੌਸਲੇ ਨਾਲ ਕੰਮ ਕਰੇ, ਹੋਰ ਪਲੇਅਰ ਵੱਖ-ਵੱਖ ਖੇਡਾਂ ਦੇ ਵਿੱਚ ਸਾਡੇ ਉਹ ਨਾਮ ਰੌਸ਼ਨ ਕਰਨ ਸਾਡੇ ਪਲੇਅਰ ਜਿਹੜੇ ਨੇ। ਸੋ ਆਪਾਂ ਫੇਰ ਕਹਿੰਦੇ ਹਾਂ ਕਿ ਇਹ ਲੱਗੇ ਰਹੋ, ਜਜ਼ਬੇ ਨਾਲ ਲੱਗੇ ਰਹੋ ਔਰ ਕੋਈ ਫਰਕ ਨਹੀਂ ਪੈਂਦਾ। ਕਈ ਵਾਰੀ ਦੂਜਾ ਤੀਜਾ ਨੰਬਰ ਆ ਜਾਂਦਾ, ਫਿਰ ਕੋਈ ਫਰਕ ਨਹੀਂ ਪੈਂਦਾ, ਅਗਲੀ ਵਾਰ ਆ ਜਾਊਗਾ। ਜੋ ਲੰਬੀ ਛਾਲ ਵਾਸਤੇ ਸਭ ਤੋਂ ਪਹਿਲਾਂ ਕਈ ਕਦਮ ਪਿੱਛੇ ਤਾਂ ਹੋਣਾ ਪੈਂਦਾ ਨਾ, ਫੇਰ ਹੀ ਲੰਬੀ ਛਾਲ ਵੱਜਦੀ ਹੈ। ਔਰ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੋਈ ਕੰਮ ਹੀ ਨਹੀਂ ਕੀਤਾ। ਫਿਰ ਗਲਤੀਆਂ ਕੰਮ ਦੌਰਾਨ ਹੋਣਗੀਆਂ, ਘਰੇ ਬੈਠੇ ਤੋਂ ਕੀ ਗਲਤੀਆਂ ਹੋ ਜਾਣਗੀਆਂ ਜੀ? ਗਲਤੀਆਂ ਕੰਮ ਦੌਰਾਨ ਹੁੰਦੀਆਂ ਨੇ। ਸੋ ਆਪਣੇ ਆਪ ਦਾ ਇੱਕ ਹੈਸੀਅਤ, ਆਪਣਾ ਇੱਕ ਜਗ੍ਹਾ ਬਣਾ ਕੇ ਰੱਖੋ। ਐਲਨ ਮਸਕ ਜਿਹੜਾ ਹੁਣ ਉਹਨੇ ਉਹਦਾ ਨਾਮ ਐਕਸ ਰੱਖਤਾ, ਪਹਿਲਾਂ ਟਵਿੱਟਰ ਸੀ, ਜਿਹੜਾ ਬਹੁਤ ਅਮੀਰ, ਦੁਨੀਆ ਦਾ ਨੰਬਰ ਇੱਕ ਅਮੀਰ ਬੰਦਾ ਐਲਨ ਮਸਕ, ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਕਹਿੰਦੀ, ਮੈਂ ਅਸਤੀਫਾ ਦੇਣਾ, ਮੈਂ ਤੁਹਾਡੇ ਦਫ਼ਤਰ 'ਚ ਆ ਉਹਦੇ ਤੇ ਆ, ਮੈਂ ਅਸਤੀਫਾ ਦੇਣਾ। ਉਹ ਕਹਿੰਦਾ, ਓਕੇ, ਅਸਤੀਫਾ ਤਾਂ ਚੱਲ ਦੇ ਜਾ, ਮੈਂ ਬਾਅਦ ਚ ਪ੍ਰਵਾਨ ਕਰੂੰ, ਪਹਿਲਾਂ ਲੱਖ ਡਾਲਰ ਚੱਕ, ਤੈਨੂੰ ਵੈਸੇ ਹੀ ਦੇਤਾ ਇੱਕ ਲੱਖ ਡਾਲਰ, ਜਾਂ ਦੁਨੀਆ ਘੁੰਮਿਆ, ਇੱਕ ਮਹੀਨਾ ਦੁਨੀਆ ਘੁੰਮਿਆ, ਆ ਕੇ ਕਰ ਦੇ ਤੇਰੇ ਅਸਤੀਫੇ ਦੇ ਫੈਸਲਾ। ਉਹਨੇ ਆਖਿਆ, ਤਾਂ ਵਧੀਆ ਗੱਲ ਹੈ, ਲੱਖ ਡਾਲਰ ਐਵੇਂ ਮਿਲ ਗਿਆ ਮੈਨੂੰ। ਉਹ ਘੁੰਮਣ ਚਲੀ ਗਈ, ਪੂਰੀ ਦੁਨੀਆ ਘੁੰਮ ਆਈ। ਮਹੀਨੇ ਬਾਅਦ ਆਈ, ਕਹਿੰਦੀ ਜੀ ਮੈਂ ਘੁੰਮ ਆਈ ਤੇ ਮੇਰੇ ਅਸਤੀਫੇ ਦੱਸੋ। ਕਹਿੰਦਾ, ਅੱਛਾ ਪਿਆ ਤੇਰਾ ਅਸਤੀਫਾ, ਅਸਤੀਫਾ ਪ੍ਰਵਾਨ, ਜਾ। ਉਹ ਕਹਿੰਦੀ ਵੀ ਜੇ ਆਈਂ ਕਰਨਾ ਸੀ ਫਿਰ ਪਹਿਲੇ ਦਿਨ ਹੀ ਕਰ ਲੈਂਦੇ ਜੀ, ਮਹੀਨਾ ਮੈਨੂੰ ਕਿਹਾ ਵੀ ਤੁਸੀਂ ਲੱਖ ਡਾਲਰ ਖਰਚੇ ਨਾਲ ਮੇਰੇ ਤੇ ਵੀ ਆਇਆ ਘੁੰਮਿਆ, ਇਹਦੇ ਨਾਲ ਕੀ ਫਰਕ ਪੈ ਗਿਆ? ਉਹ ਕਹਿੰਦਾ, ਅੱਜ ਨਾ ਮੈਂ ਤੈਨੂੰ ਜਾਣਦਾ ਨਹੀਂ ਸੀ ਕਿ ਤੇਰੀ ਦਫ਼ਤਰ 'ਚ ਕਿੰਨੀ ਕੁ ਅਹਿਮੀਅਤ ਹੈ ਮੇਰੇ ਦਫ਼ਤਰ 'ਚ। ਕਹਿੰਦਾ, ਜੇ ਤਾਂ ਤੇਰੀ ਅਹਿਮੀਅਤ ਹੁੰਦੀ, ਤੂੰ ਜਿੱਦਾਂ ਗਈ ਹੈ ਦੂਜੇ ਤੀਜੇ ਦਿਨ ਹੀ ਰੌਲਾ ਪੈਂਦਾ ਦਫ਼ਤਰ 'ਚ, ਭਾਈ ਉਹ ਕੁੜੀ ਆ ਨਹੀਂ ਰਹੀ, ਕੰਮ ਰੁਕੇ ਪਏ ਨੇ, ਵੀ ਉਹਦਾ ਉਹਨੂੰ ਜਾਂ ਤਾਂ ਉਹਨੂੰ ਵਾਪਸ ਬੁਲਾਓ ਜਾਂ ਉੱਥੇ ਕੋਈ ਲੈ ਕੇ ਆਓ। ਫਿਰ ਤੇਰੀ ਕਹਿੰਦਾ ਮੈਨੂੰ ਅਹਿਮੀਅਤ ਪਤਾ ਲੱਗ ਜਾਂਦੀ ਵੀ ਤੇਰੇ ਬਿਨਾਂ ਸਰਦਾ ਨਹੀਂ। ਉਹ ਕਹਿੰਦਾ, ਮਹੀਨਾ ਮੇਰੇ ਕੋਲ ਕੋਈ ਆਇਆ ਹੀ ਨਹੀਂ, ਆਪ ਚੱਕ ਅਸਤੀਫਾ ਜਾਓ। ਇਹਦਾ ਮਤਲਬ ਉਹਦੀ ਦਫ਼ਤਰ 'ਚ ਕੋਈ ਅਹਿਮੀਅਤ ਹੀ ਹੈ ਨਹੀਂ ਸੀ। ਉਹਨੇ ਚੈੱਕ ਕਰ ਲਿਆ ਮਹੀਨੇ 'ਚ ਵੀ ਜੇ ਤਾਂ ਰੌਲਾ ਪੈਂਦਾ ਦਫ਼ਤਰ 'ਚ ਫਿਰ ਤਾਂ ਬੁਲਾ ਲੈਂਦੇ ਇਹਨੂੰ ਦੁਬਾਰੇ। ਹੁਣ ਕਹਿੰਦਾ, ਜਦੋਂ ਤੇਰਾ ਪਤਾ ਹੀ ਨਹੀਂ ਹੈਗਾ ਤੂੰ ਕੌਣ ਹੈ, ਤੇਰੇ ਬਿਨਾਂ ਦਫ਼ਤਰ ਵੈਸੇ ਵੀ ਚੱਲੀ ਗਿਆ। ਹੈਂ। ਸੋ ਆਪਣੀ ਹੈਸੀਅਤ ਜ਼ਰੂਰ ਬਣਾਓ ਜਿੱਥੇ ਵੀ ਬੈਠੋਗੇ ਨਾ, ਕੁਰਸੀਆਂ ਤੇ ਬਹਿੰਦੇ ਹੋ ਜਾਂ ਜਿੱਥੇ ਵੀ ਜਾਂਦੇ ਹੋ, ਕਿ ਹਾਂ ਤੁਹਾਡੇ ਬਿਨਾਂ ਸਰੇ ਨਾ ਫਿਰ ਕਿ ਯਾਰ ਉਹ ਹੁੰਦਾ ਟੀਮ 'ਚ ਤਾਂ ਗੱਲ ਹੀ ਹੋਰ ਹੋਣੀ ਸੀ, ਉਹ ਹੁੰਦਾ ਤਾਂ ਗੱਲ ਹੀ ਹੋਰ ਹੋਣੀ ਸੀ। ਸੋ ਅਹਿਮੀਅਤ ਆਪਣੀ ਬਣਾ ਕੇ ਖੇਡੋ, ਜਿਹੜੀ ਵੀ ਗੇਮ ਨੂੰ ਖੇਡਦੇ ਹੋ ਧਿਆ ਕੇ ਪਰਮਾਤਮਾ ਨੂੰ ਖੇਡੋ। ਔਰ ਖੇਡਾਂ ਹੀ ਨੇ ਇੱਕ ਜਿਹੜੀਆਂ ਸਪੋਰਟਸਮੈਨਸ਼ਿਪ ਸਪਿਰਿਟ ਜਿਹੜੀ ਹੈ ਉਹ ਮੰਨੀ ਹੋਈ ਹੈ ਕਿ ਖਿਡਾਰੀ ਜਿਹੜੇ ਨੇ, ਇੱਕੋ ਇੱਕ ਚੀਜ਼ ਹੈ ਜੀ, ਇੱਕੋ ਇੱਕ ਇਵੈਂਟ ਹੈ ਜਿਹਦੇ 'ਚ ਜਿੱਤਣ ਵਾਲਾ ਤੇ ਹਾਰਨ ਵਾਲਾ ਜਿੱਤ ਤੇ ਹਾਰ ਦਾ ਫੈਸਲਾ ਹੋਣ ਤੋਂ ਬਾਅਦ ਹੱਥ ਮਿਲਾਉਂਦੇ ਨੇ। ਯੂਕਰੇਨ ਤੇ ਰਸ਼ੀਆ ਦੀ ਲੜਾਈ ਚੱਲ ਰਹੀ ਹੈ, ਫਲਸਤੀਨ ਤੇ ਇਜ਼ਰਾਈਲ ਦੀ ਲੜਾਈ ਚੱਲ ਰਹੀ ਹੈ। ਤੁਹਾਨੂੰ ਲੱਗਦਾ ਵੀ ਜਿ- ਜਿੱਦੇ ਜਿੱਤਣ ਹਾਰਨ ਦਾ ਫੈਸਲਾ ਹੋ ਗਿਆ, ਉਹਤੋਂ ਬਾਅਦ ਦੋ ਦੋਨੇ ਦੇਸ਼ ਹੱਥ ਮਿਲਾਉਣਗੇ? ਨਾ, ਹੋਰ ਦੁਸ਼ਮਣ ਬਣਨਗੇ ਵੀ ਕੋਈ ਗੱਲ ਨਹੀਂ, ਬਦਲਾ ਲਵਾਂਗੇ, ਜਿਹੜਾ ਹਾਰ ਗਿਆ ਉਹ ਕਹੂਗਾ ਬਦਲਾ ਲਵਾਂਗੇ ਕਦੇ ਫੇਰ। ਇੱਥੇ ਕੀ ਹੈ? ਹਾਰਨ ਵਾਲਾ ਜਿੱਤਣ ਨੂੰ ਕਹਿੰਦਾ ਬਹੁਤ ਬਹੁਤ ਵਧਾਈਆਂ, ਜਿੱਤਣ ਵਾਲਾ ਕਹਿੰਦਾ ਕੋਈ ਗੱਲ ਨਹੀਂ, thank you very much, hard luck, ਤੁਸੀਂ ਵੀ ਬਹੁਤ ਵਧੀਆ ਖੇਡੇ। ਇੱਕੋ ਇੱਕ ਗੇਮ ਹੈ ਜਿਹੜੀ ਇੱਕ ਦੂਜੇ ਨਾਲ ਹੱਥ ਮਿਲਾਉਣਾ ਸਿਖਾਉਂਦੀ ਹੈ, ਦੁਸ਼ਮਣੀਆਂ ਪਾਉਣਾ ਨਹੀਂ ਸਿਖਾਉਂਦੀ। ਸੋ ਸਪੋਰਟਸ ਮੈਨ ਹੋਣਾ ਤਾਂ ਬਹੁਤ ਵੱਡੀ ਗੱਲ ਹੈ, ਸਪੋਰਟਸ ਲਵਰ ਹੋਣਾ ਵੀ ਬਹੁਤ ਵੱਡੀ ਗੱਲ।